ਇਸ ਤਰ੍ਹਾਂ ਨਾ ਪੂਰੀਆਂ ਬੰਨ੍ਹਤੀਆਂ ਜੀ ਪੂਰੀਆਂ ਇਹਨਾਂ ਨੇ ਬੰਨ੍ਹ ਕੇ ਉਹਦੀਆਂ ਲੱਤਾਂ ਪੂਰੀਆਂ ਪਿੱਛੋਂ ਬੰਨ੍ਹ ਕੇ ਥੱਲੋਂ ਭਾਜੀ ਦੇ ਡਾਂਗ ਤੇ ਡਾਂਗ, ਦੇ ਡਾਂਗ ਤੇ ਡਾਂਗ। ਚਲੋ ਐਡੀ ਮੋਟੀ ਡਾਂਗ ਕਹਿੰਦਾ ਸੰਨੀ ਕਹਿੰਦਾ ਮੇਰੇ ਮਾਰਨੀ ਸ਼ੁਰੂ ਕਰਤੀ। ਚਲੋ ਵੇਖੋ, ਜਾਨਵਰ ਨੂੰ ਵੀ ਮਾਰਦੇ ਨਾ ਭਾਜੀ, ਉਹ ਵੀ ਚੀਕ ਮਾਰਦਾ ਵਾ। ਕਹਿੰਦਾ ਜੀ ਚੀਕਾਂ ਕਢਾ। ਇਹ ਗੱਲ ਕੀ ਜੇ ਭੁਪਿੰਦਰ ਸਿੰਘ ਵਿਰਕ ਐਸਐਸਪੀ, ਉਹਨੇ ਕਿਹਾ, ਕਹਿੰਦਾ ਚੀਕਾਂ ਕਢਾ। ਤੇ ਸੰਦੀਪ ਸਿੰਘ ਨੇ ਅੱਗੋਂ ਜਵਾਬ ਦਿੱਤਾ, ਮੈਂ ਵੀ ਗੁਰੂ ਦਾ ਸਿੰਘ ਹੀ, ਜਾਂ ਚੀਕ ਕਢਵਾ ਕੇ ਵਿਖਾ ਫਿਰ ਮੇਰੇ ਮੂੰਹ ਤੋਂ। ਉਹ ਫਿਰ ਮੂੰਹ ਤੋਂ ਵਾਹਿਗੁਰੂ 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 ਬੋਲਣਾ ਸ਼ੁਰੂ ਕਰਤਾ ਉਹਨੇ।
ਕੋਈ ਨਹੀਂ, ਚਲੋ।
ਵਾਹਿ
ਵਾਲੇ ਕੰਮ ਆ ਉਹਦਾ ਕੌਮ ਦਾ।
ਫਿਰ ਉਸ ਤੋਂ ਬਾਅਦ ਇਹਦੇ ਮੂੰਹ 'ਚ ਕੱਪੜਾ ਪਾਤਾ ਕਿਉਂਕਿ ਵਾਹਿਗੁਰੂ ਬੋਲਦਾ ਪਿਆ ਸੀ। ਪਰ ਮੈਂ ਕਹਿੰਦਾ ਪਿਆ ਇੰਨੇ ਦਰਿੰਦਗੇ ਆ, ਵੇਖੋ ਵੀਹ ਬੰਦਿਆਂ ਨੇ ਇੱਕ ਬੰਦੇ ਨੂੰ ਇੰਨੀ ਬੁਰੀ ਤਰ੍ਹਾਂ ਕੁੱਟਿਆ। ਯਾਰ ਇਨਸਾਨੀਅਤ ਨਾਂ ਦੀ ਕੋਈ ਚੀਜ਼ ਨਹੀਂ ਹੈਗੀ ਤੁਹਾਡੇ ਅੰਦਰ। ਕੋਈ ਬੰਦੇ ਨੂੰ ਸ਼ਰਮ ਹਯਾ ਚਾਹੀਦੀ ਆ। ਤੁਸੀਂ ਮੌਜੂਦਾ ਆਫੀਸਰ ਜੇ ਜੇਲ੍ਹ ਦੇ ਅੰਦਰ, ਠੀਕ ਹੈ। ਹੁਣ ਮੈਂ ਵੇਖੋ ਇੱਥੇ ਵੀ ਮਿਲ ਕੇ ਆਇਆ ਸੰਗਰੂਰ ਦੇ ਵਿੱਚ,
ਉਹ ਵੀਹ ਬੰਦੇ ਕੌਣ ਦੱਸਦੇ ਸੀ, ਕੌਣ ਸੀ ਵੀਹ ਬੰਦੇ ਜੀ?
ਮੈਂ ਡਿਟੇਲ 'ਚ ਲੈ ਕੇ ਆਇਆ ਜੀ। ਧਾਰੀਵਾਲ ਸੁਪਰੀਡੈਂਟ ਹੈ ਜੀ ਉੱਥੋਂ ਦਾ, ਉਹਦੇ ਤਿੰਨ ਗਨਮੈਨ, ਬਾਲ ਕਿਸ਼ਨ ਹੈਗਾ ਜੀ ਉਹਦੇ ਅੰਦਰ, ਰਾਮ ਰਾਮ ਹੈਗਾ ਜਿਹੜਾ ਚੱਕਰ ਦੇ ਵਿੱਚ ਹੈਗਾ ਹਵਾਲਦਾਰ, ਠੀਕ ਹੈ ਜੀ। ਅਰਪਨਜੋਤ ਸੁਪਰੀਡੈਂਟ ਨਾਲ ਦੇ ਗਨਮੈਨ ਜੇ, ਜੋਗਿੰਦਰ ਸਿੰਘ ਹੈਗਾ ਜੇ, ਸੁਖਜੀਤ ਸਿੰਘ ਹੈਗਾ ਜੇ, ਨਵਜੋਤ ਸਿੰਘ ਹੈਗਾ ਜੇ, ਭੁਪਿੰਦਰ ਸਿੰਘ ਵਿਰਕ ਉੱਥੇ ਕੁਰਸੀ ਡਾਹ ਕੇ ਕਹਿੰਦਾ ਮੇਰੀ ਅੱਖਾਂ ਸਾਹਮਣੇ ਭਾਜੀ ਇਹਨੂੰ ਕੁੱਟੋ ਰੀਹ ਦੇ ਨਾਲ। ਚਲੋ।